ਪਾਤਰ ਸਾਹਿਬ ਦੇ ਘਰ ਆਉਂਦਿਆਂ ਸਾਨੂੰ ਬੜਾ ਹੀ ਹਮੇਸ਼ਾ ਮਾਣ ਮਹਿਸੂਸ ਹੁੰਦਾ ਰਿਹਾ, ਮਾਣ ਮਹਿਸੂਸ ਹੁੰਦਾ ਰਹੇਗਾ, ਪਰ ਇਸ ਤਰ੍ਹਾਂ ਆਉਣਾ ਪਏਗਾ ਉਹਨਾਂ ਦੀ ਅੰਤਿਮ ਅਰਦਾਸ ਤੇ, ਇਹ ਕਦੀ ਨਹੀਂ ਸੀ ਸੋਚਿਆ। ਸ਼ਬਦਾਂ ਦੇ ਨਾਲ ਉਹ ਕੰਮ ਕੀਤਾ ਜੋ ਤਲਵਾਰਾਂ ਨਹੀਂ ਕਰ ਸਕਦੀਆਂ, ਜੋ ਹਥਿਆਰ ਨਹੀਂ ਕਰ ਸਕਦੇ। ਉਹਨਾਂ ਨੇ ਉਹ ਕੰਮ ਕੀਤਾ ਜੋ ਆਉਣ ਵਾਲੀਆਂ ਕਈ ਪੀੜ੍ਹੀਆਂ ਯਾਦ ਰੱਖਣਗੀਆਂ। ਉਹਨਾਂ ਦਾ ਕੱਦ ਸਾਹਿਤਕ ਤੌਰ ਤੇ ਉਹਨਾਂ ਦੇ ਕੰਮਾਂ ਕਰਕੇ ਇੰਨਾ ਵੱਡਾ ਸੀਗਾ ਕਿ ਉਹ ਹਮੇਸ਼ਾ ਵੱਡੇ ਹੀ ਰਹਿਣਗੇ, ਕਿਉਂਕਿ ਅਜਿਹੇ ਲੋਕ ਬਹੁਤ ਘੱਟ ਧਰਤੀ ਤੇ ਆਉਂਦੇ ਆ। ਸਭ ਤੋਂ ਪਹਿਲੀ ਮੁਲਾਕਾਤ ਅਸੀਂ ਉਹਨਾਂ ਨਾਲ ਹੀ ਕੀਤੀ ਸੀ ਵੀ 1970-71 ਚ ਕਿੱਦਾਂ ਦੀਆਂ ਸ਼ਾਇਰੀ ਦੀਆਂ ਮਹਿਫਲਾਂ ਲੱਗਦੀਆਂ ਸੀ।
ਤਾਂ ਸਰ, ਅੱਜ ਅੰਤਿਮ ਅਰਦਾਸ ਤੇ ਆਏ ਹੋ, ਅੱਖਾਂ ਵਿੱਚ ਭਾਵੁਕ ਦਿਖ ਰਹੇ ਹੋ ਤੁਸੀਂ।
ਐਕਚੁਅਲੀ ਕਦੀ ਸੋਚਿਆ ਨਹੀਂ ਸੀ ਕਿ ਪਾਤਰ ਸਾਹਿਬ ਬਾਰੇ ਸਾਨੂੰ ਇਹਨਾਂ ਪਲਾਂ ਦੇ ਵਿੱਚ ਕਿ ਇਸ ਰੂਪ ਚ ਆਉਣਾ ਪਏਗਾ, ਕਿ ਇਸ ਗਲੀ ਚ ਆਉਂਦਿਆਂ, ਪਾਤਰ ਸਾਹਿਬ ਦੇ ਘਰ ਆਉਂਦਿਆਂ ਸਾਨੂੰ ਬੜਾ ਹੀ ਹਮੇਸ਼ਾ ਮਾਣ ਮਹਿਸੂਸ ਹੁੰਦਾ ਰਿਹਾ, ਮਾਣ ਮਹਿਸੂਸ ਹੁੰਦਾ ਰਹੇਗਾ, ਪਰ ਇਸ ਤਰ੍ਹਾਂ ਆਉਣਾ ਪਏਗਾ ਉਹਨਾਂ ਦੀ ਅੰਤਿਮ ਅਰਦਾਸ ਤੇ, ਇਹ ਕਦੀ ਨਹੀਂ ਸੀ ਸੋਚਿਆ। ਸੋ ਪਰ ਉਹਨਾਂ ਨੇ ਜਿੰਨਾ ਕੰਮ ਕੀਤਾ ਪੰਜਾਬ ਲਈ, ਪੰਜਾਬੀਅਤ ਲਈ, ਉਹ ਸਾਡੇ ਲਈ ਮਾਣ ਮੱਤੇ ਪਲ ਨੇ। ਸੋ ਇਸ ਕਰਕੇ ਸਾਨੂੰ ਮਾਣ ਵੀ ਮਹਿਸੂਸ ਹੋ ਰਿਹਾ ਕਿ ਅਸੀਂ ਉਸ ਸ਼ਖਸ ਦੇ ਅੰਤਿਮ ਪਲਾਂ ਦੇ ਵਿੱਚ ਜਾਂ ਅੰਤਿਮ ਅਰਦਾਸ ਵਿੱਚ ਅਸੀਂ ਸ਼ਾਮਲ ਹੋ ਰਹੇ ਹਾਂ ਕਿ ਜਿਸ ਨੇ ਪੰਜਾਬ ਨੂੰ ਬਹੁਤ ਵੱਡੀ ਦੇਣ ਦਿੱਤੀ। ਸ਼ਬਦਾਂ ਦੇ ਨਾਲ ਉਹ ਕੰਮ ਕੀਤਾ ਜੋ ਤਲਵਾਰਾਂ ਨਹੀਂ ਕਰ ਸਕਦੀਆਂ, ਜੋ ਹਥਿਆਰ ਨਹੀਂ ਕਰ ਸਕਦੇ। ਉਹਨਾਂ ਨੇ ਉਹ ਕੰਮ ਕੀਤਾ ਜੋ ਆਉਣ ਵਾਲੀਆਂ ਕਈ ਪੀੜ੍ਹੀਆਂ ਯਾਦ ਰੱਖਣਗੀਆਂ। ਔਰ ਜਦੋਂ ਤੱਕ ਇਹ ਧਰਤੀ ਰਹੇਗੀ, ਪੰਜਾਬ ਰਹੇਗਾ, ਪੰਜਾਬੀਅਤ ਰਹੇਗੀ, ਸੁਰਜੀਤ ਪਾਤਰ ਹਮੇਸ਼ਾ ਜ਼ਿੰਦਾ ਰਹਿਣਗੇ। ਉਹਨਾਂ ਦੇ ਬੋਲ ਜਿਹੜੇ ਆ ਉਹ ਹਵਾਵਾਂ 'ਚ, ਫਿਜ਼ਾਵਾਂ 'ਚ, ਪੰਜਾਬ ਦੀ ਧਰਤੀ 'ਚ, ਮਿੱਟੀ 'ਚ, ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਸਾਡੇ ਨਾਲ ਰਹਿਣਗੇ, ਉਹ ਹਮੇਸ਼ਾ ਜ਼ਿੰਦਾ ਰਹਿਣਗੇ।
ਕਹਿੰਦੇ ਕੱਦ ਭਾਵੇਂ ਛੋਟਾ ਸੀ ਪਰ ਕਿਰਦਾਰ ਇੰਨਾ ਵੱਡਾ ਸੀ ਕਿ ਬਿਆਨ ਨਹੀਂ ਕੀਤਾ ਜਾ ਸਕਦਾ।
ਬਿਲਕੁਲ, ਪਾਤਰ ਸਾਹਿਬ ਦੇ ਨਾਲ ਤੁਰਦਿਆਂ ਅਸੀਂ ਸਰੀਰਕ ਕੱਦ ਵਿੱਚ ਭਾਵੇਂ ਉੱਚੇ ਹੋਈਏ, ਪਰ ਉਹਨਾਂ ਦੇ ਸਾਹਮਣੇ ਅਸੀਂ ਛੋਟੇ ਹੀ ਸੀ। ਉਹਨਾਂ ਦਾ ਕੱਦ ਸਾਹਿਤਕ ਤੌਰ ਤੇ ਉਹਨਾਂ ਦੇ ਕੰਮਾਂ ਕਰਕੇ ਇੰਨਾ ਵੱਡਾ ਸੀਗਾ ਕਿ ਉਹ ਹਮੇਸ਼ਾ ਵੱਡੇ ਹੀ ਰਹਿਣਗੇ, ਕਿਉਂਕਿ ਅਜਿਹੇ ਲੋਕ ਬਹੁਤ ਘੱਟ ਧਰਤੀ ਤੇ ਆਉਂਦੇ ਆ, ਸਦੀਆਂ ਬਾਅਦ ਜਨਮ ਲੈਂਦੇ ਆ, ਔਰ ਪਤਾ ਨਹੀਂ ਹੁਣ ਕਦੋਂ ਕੋਈ ਸੁਰਜੀਤ ਪਾਤਰ ਆਏਗਾ। ਔਰ ਮੇਰੇ ਨਾਲ ਹਮੇਸ਼ਾ ਉਹਨਾਂ ਦਾ ਬੜਾ ਪਿਆਰ ਸੀ, ਬਹੁਤ ਸਤਿਕਾਰ ਦਿੰਦੇ ਸੀ। ਇਹ ਬੜੀ ਉਹਨਾਂ ਦੀ ਵੱਡੀ ਗੱਲ ਸੀ ਕਿ ਉਹਨਾਂ ਨੇ ਆਪਣੇ ਛੋਟਿਆਂ ਨੂੰ ਵੀ ਓਨਾ ਹੀ ਸਤਿਕਾਰ ਦਿੱਤਾ ਜਿੰਨਾ ਉਹਨਾਂ ਵੱਡਿਆਂ ਨੂੰ ਦਿੱਤਾ।
ਹਰ ਵੇਲੇ ਉਹਨਾਂ ਦੇ ਫੇਸ ਤੇ ਸਮਾਈਲ ਰਹਿੰਦੀ।
ਹਮੇਸ਼ਾ ਹੀ। ਔਰ ਮਿਲਦੇ ਹੀ ਵੇਖਦੇ ਆ ਦੂਰੋਂ ਇੱਕ ਸਮਾਈਲ ਤੇ ਦੋਵਾਂ ਹੱਥਾਂ ਦੇ ਵਿੱਚ ਹੱਥ ਲੈ ਕੇ ਉਹਨਾਂ ਨੇ ਮਿਲਣਾ ਨਿੱਘੀ ਗਲਵੱਕੜੀ ਦੇ ਨਾਲ। ਔਰ ਅਸੀਂ ਹਮੇਸ਼ਾ ਉਹਨਾਂ ਨੂੰ ਮਿਸ ਕਰਦੇ ਰਵਾਂਗੇ ਕਿ ਉਹ ਬੇਸ਼ੱਕ ਸਾਡੇ ਵਿੱਚ ਨਹੀਂ ਹੈ।
ਸੱਚਮੁੱਚ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਾਂਗੇ।
ਜਿਵੇਂ ਤੁਸੀਂ ਉਹਨਾਂ ਨੂੰ ਮਿਲੇ ਹੋ, ਕਿ ਕੀ ਸਾਂਝਾ ਕਰਦੇ ਸੀ ਕਿ ਮੈਂ ਇੰਡਸਟਰੀ 'ਚ ਇਹ ਬਦਲਾਵ ਦੇਖਣਾ ਚਾਹੁੰਦਾ ਆਉਣ ਵਾਲੀ ਇੰਡਸਟਰੀ 'ਚ?
ਐਕਚੁਅਲੀ ਉਹ ਨਾ ਨੌਜਵਾਨਾਂ ਦੇ ਉੱਤੇ ਬਹੁਤ ਯਕੀਨ ਕਰਦੇ ਸੀ, ਹਮੇਸ਼ਾ ਬੱਚਿਆਂ ਦੇ ਵਿੱਚ ਜਾਣਾ ਚਾਹੁੰਦੇ ਸੀ। ਉਹ ਕਹਿੰਦੇ ਸੀ ਸਮੁੰਦਰ ਦੇ ਉੱਤੇ ਮੀਂਹ ਪਾਉਣ ਦਾ ਕੋਈ ਫਾਇਦਾ ਨਹੀਂ, ਜੇ ਗੱਲ ਕਰਨੀ ਤੇ ਨੌਜਵਾਨਾਂ ਨਾਲ ਗੱਲ ਕਰੀਏ, ਜਿਹੜੇ ਆਲਰੇਡੀ ਸਕਾਲਰ ਨੇ ਉਹਨਾਂ ਨਾਲ ਗੱਲਾਂ ਨਾ ਕਰੋ, ਨੌਜਵਾਨਾਂ ਨਾਲ ਗੱਲਾਂ ਕਰੋ। ਉਹ ਪੰਜਾਬ ਪ੍ਰਤੀ ਬਹੁਤ ਚਿੰਤਤ ਸੀਗੇ ਕਿ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਨੂੰ ਜਾ ਰਹੀ ਹੈ, ਇਹਨਾਂ ਨੂੰ ਉਹਨਾਂ ਦੀ ਹਮੇਸ਼ਾ ਤੁਸੀਂ ਕਵਿਤਾ ਵਿੱਚ, ਗੀਤ, ਗਜ਼ਲਾਂ 'ਚ ਵੇਖੋ, ਹਮੇਸ਼ਾ ਇੱਕ ਆਸ਼ਾ ਨਜ਼ਰ ਆਉਂਦੀ ਸੀ। ਉਹ ਹਮੇਸ਼ਾ ਭਵਿੱਖਮੁਖੀ ਸੀਗੇ, ਉਹ ਸੋਹਣੇ ਸੁਪਨੇ ਸੋਚਦੇ ਸੀ ਕਿ ਜੇ ਹੁਣ ਇਹ ਵਕਤ ਆਇਆ ਕੋਈ ਗੱਲ ਨਹੀਂ, ਇਹ ਲੰਘ ਜਾਣਾ, ਚੰਗਾ ਵਕਤ ਵੀ ਆਏਗਾ। ਇਸ ਕਰਕੇ ਅਸੀਂ ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਗੀਤ, ਉਹਨਾਂ ਦੀਆਂ ਗਜ਼ਲਾਂ ਜਿਹੜੀਆਂ ਉਹ ਸਾਡੇ ਲਈ, ਸਾਡੇ ਭਵਿੱਖ ਲਈ, ਸਾਡੀ ਦੁਨੀਆ ਲਈ, ਸਾਡੇ ਲੋਕਾਂ ਲਈ ਬਹੁਤ ਮਾਇਨੇ ਰੱਖਦੀਆਂ ਨੇ। ਤੇ ਮੈਂ ਤਾਂ ਉਹਨਾਂ ਦੀ ਕਵਿਤਾਵਾਂ ਦਾ ਮੰਚਨ ਬਹੁਤ ਕੀਤਾ ਹੋਇਆ, ਨਾਟਕਾਂ ਦੇ ਵਿੱਚ ਵੀ ਉਹਨਾਂ ਦੀ ਕਵਿਤਾਵਾਂ ਹੋਈਆਂ, ਉਹਨਾਂ ਦੀ ਪੂਰੀ ਕਵਿਤਾ ਦਾ ਮੰਚਨ ਕੀਤਾ ਹੋਇਆ।
ਤੁਸੀਂ ਵੀ ਸ਼ਾਇਰੀ ਨੂੰ ਪਿਆਰ ਕਰਦੇ ਹੋ, ਹੁਣੇ ਹਾਲ ਹੀ ਵਿੱਚ ਸ਼ਾਇਰੀ 'ਚ ਸਰਤਾਜ ਦੇ ਉਸਤਾਦ ਵੀ ਬਣੇ, ਤਾਂ ਕਿਤੇ ਨਾ ਕਿਤੇ ਸੁਰਜੀਤ ਪਾਤਰ ਜੀ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ।
ਬਹੁਤ ਜੀ ਬਿਲਕੁਲ। ਐਕਚੁਅਲੀ ਇੱਕ ਜਿਹੜੀ ਫਿਲਮ ਦੀ ਸ਼ੁਰੂਆਤ ਸ਼ਾਇਰੀ ਦੀ ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਹੀ ਹੋਈ ਸੀਗੀ। ਸਭ ਤੋਂ ਪਹਿਲੀ ਮੁਲਾਕਾਤ ਅਸੀਂ ਉਹਨਾਂ ਨਾਲ ਹੀ ਕੀਤੀ ਸੀ ਵੀ 1970-71 ਚ ਕਿੱਦਾਂ ਦੀਆਂ ਸ਼ਾਇਰੀ ਦੀਆਂ ਮਹਿਫਲਾਂ ਲੱਗਦੀਆਂ ਸੀ, ਕਿੱਦਾਂ ਦੀ ਸ਼ਾਇਰੀ ਸੀ, ਕਿੱਦਾਂ ਗੁਣਗੁਣਾਉਂਦੇ ਸੀ, ਕਿੱਦਾਂ ਬੋਲਦੇ ਸੀ। ਤੇ ਪਾਤਰ ਸਾਹਿਬ ਨੇ ਸਾਨੂੰ ਬਹੁਤ ਕੁਝ ਗਾਈਡ ਕੀਤਾ। ਸੋ ਪਾਤਰ ਸਾਹਿਬ ਦੀ ਉਸ ਫਿਲਮ ਦੇ ਵਿੱਚ ਵੀ ਇੱਕ ਕਹਿ ਲਓ ਕਿ ਕੰਟਰੀਬਿਊਸ਼ਨ ਹੈ, ਉਹਨਾਂ ਦਾ ਆਸ਼ੀਰਵਾਦ ਹੈ ਉਸ ਫਿਲਮ ਵਾਸਤੇ ਵੀ। ਬਸ ਉਹਨਾਂ ਨੇ ਜਿਸ ਦਿਨ ਦੇਖਣ ਜਾਣਾ ਸੀ, ਇਹ 17 ਤਰੀਕ ਦਾ ਪ੍ਰੋਗਰਾਮ ਸੀ, ਚੰਡੀਗੜ੍ਹ ਸਾਡੀ ਮੀਟਿੰਗ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਆਪਾਂ 17 ਤਰੀਕ ਨੂੰ ਇਹ ਫਿਲਮ ਦੇਖਾਂਗੇ, ਪਰ ਉਸ ਤੋਂ ਪਹਿਲਾਂ ਹੀ ਤੁਰ ਗਏ। ਉਹਨਾਂ ਨੂੰ ਬਹੁਤ ਸੀਗਾ ਕਿ ਮੈਂ ਫਿਲਮ ਦੇਖ ਸਕਾਂ।
ਮੈਨੂੰ ਲੱਗਦਾ ਹੈ ਉਹ ਫਿਲਮ 'ਚ ਤੁਹਾਡਾ ਰੋਲ ਦੇਖ ਕੇ ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ, ਕਿਉਂਕਿ ਇੱਕ ਉਸਤਾਦ ਵਾਲਾ ਰੋਲ ਨਿਭਾਉਣਾ ਬਹੁਤ ਵੱਡੀ ਗੱਲ।
ਬਿਲਕੁਲ, ਉਹਨਾਂ ਨੇ ਕਿਉਂਕਿ ਉਹਨਾਂ ਨੇ ਮੇਰੇ ਕਰੈਕਟਰ ਬਾਰੇ ਸੁਣਿਆ ਬਹੁਤ ਸੀਗਾ ਵੀ ਕੇਵਲ ਨੇ ਬਹੁਤ ਅੱਛਾ ਰੋਲ ਕੀਤਾ ਉਹਦੇ ਵਿੱਚ। ਉਹਨਾਂ ਨੇ ਮੈਨੂੰ 8 ਤਰੀਕ ਨੂੰ ਮਿਲੇ, ਉਹ ਸਾਡੀ ਆਖਰੀ ਮਿਲਣੀ ਸੀ। 8 ਤਰੀਕ ਨੂੰ ਅਸੀਂ ਇਕੱਠਿਆਂ ਨੇ ਫੋਟੋ ਵੀ ਲਵਾਈ ਹੈ, ਉਹ ਸਾਡੀ ਇਕੱਠਿਆਂ ਦੀ ਆਖਰੀ ਫੋਟੋ ਚੰਡੀਗੜ੍ਹ 'ਚ। ਤੇ ਉਦਣ ਹੀ ਪ੍ਰੋਗਰਾਮ ਤੈਅ ਹੋਇਆ ਕਿ 17 ਨੂੰ ਆਪਾਂ ਫਿਲਮ ਦੇਖਣ ਜਾਣਾ। ਔਰ ਉਹਨਾਂ ਨੇ, ਗੁਲਜ਼ਾਰ ਸਿੰਘ ਸੰਧੂ ਹੋਰਾਂ ਨੇ ਮੇਰੀ ਬੜੀ ਤਾਰੀਫ ਕੀਤੀ ਕਿ ਆ ਪਾਤਰ ਸਾਹਿਬ ਤੁਸੀਂ ਫਿਲਮ ਜ਼ਰੂਰ ਵੇਖ ਕੇ ਆਓ, ਤੁਹਾਡੇ ਵੇਖਣ ਵਾਲੀ ਹੈ। ਔਰ 17 ਤਰੀਕ ਨੂੰ ਫਿਲਮ ਦੇਖਣੀ ਸੀ, ਪਰ ਉਸ ਤੋਂ ਪਹਿਲਾਂ ਹੀ ਉਹ ਤੁਰ ਗਏ। ਪਰ ਫਿਰ ਵੀ ਮੈਂ ਸਮਝਦਾ ਉਹ ਸਾਡੇ ਅੰਗ ਸੰਗ ਨੇ, ਉਹਨਾਂ ਦੀ ਸ਼ਾਇਰੀ ਸਾਡੇ ਅੰਗ ਸੰਗ ਹੈ। ਉਹ ਸਾਡੇ ਬੱਚਿਆਂ ਦੇ ਭਵਿੱਖ ਵਿੱਚ, ਸਾਡੇ ਨੌਜਵਾਨਾਂ ਦੇ ਭਵਿੱਖ 'ਚ, ਪੰਜਾਬ ਦੀ ਪੰਜਾਬੀ ਦੇ ਵਿੱਚ ਹਮੇਸ਼ਾ ਸਾਡੇ ਨਾਲ ਰਹਿਣਗੇ। ਸੋ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਉਹਨਾਂ ਦੇ ਅੰਤਿਮ ਅਰਦਾਸ 'ਚ।
ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਇਹ ਸੀ ਕੇਵਲ ਧਾਲੀਵਾਲ, ਜਿਨ੍ਹਾਂ ਨੇ ਹਾਲ ਹੀ ਵਿੱਚ ਸ਼ਾਇਰ ਫਿਲਮ 'ਚ ਸਰਤਾਜ ਦੇ ਉਸਤਾਦ ਦਾ ਰੋਲ ਨਿਭਾਇਆ। ਤੇ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਮਨ ਦੇ ਨਾਲ ਹਰਪ੍ਰੀਤ।